ਪੰਜਾਬ Congrass 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੇ ਸੰਗਠਨ ਨੂੰ ਕਰ ਰਹੀ ਹੈ ਮਜ਼ਬੂਤ। ਪੰਜਾਬ Congrass ਵਿੱਚ ਇੱਕ ਇੱਕ ਹਲਕੇ ਵਿੱਚ ਤਿੰਨ ਤਿੰਨ ਅਬਜ਼ਰਵਰ ਕੀਤੇ ਗਏ ਨੇ ਨਿਯੁਕਤ ਔਰ Congrass party ਦੇ ਵਿੱਚੋਂ ਨਾਰਾਜ਼ ਬੈਠੇ Congrass ਦੇ ਮਹਾਬਲੀ ਦਿੱਗਜ ਲੀਡਰ, ਉਹਨਾਂ ਨੂੰ ਦੁਬਾਰਾ Congrass ਵਿੱਚ ਸਰਗਰਮ ਕਰਨ ਵਾਸਤੇ ਜੋ Congrass high command ਦੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਨਵਜੋਤ ਸਿੰਘ ਸਿੱਧੂ ਨੂੰ, ਸ਼ਮਸ਼ੇਰ ਸਿੰਘ ਦੂਲੋ ਨੂੰ ਜਾਂ ਹੋਰ ਜਿਹੜੇ ਪੁਰਾਣੇ ਦਿੱਗਜ ਰਜਿੰਦਰ ਕੌਰ ਭੱਠਲ, ਇਹਨਾਂ ਦੀ ਹੁਣ Congrass ਨੂੰ ਜ਼ਰੂਰਤ ਹੈ। Congrass ਨੂੰ ਇੱਕ ਮੰਚ ਤੇ ਇਕਜੁੱਟ ਕਰਨਾ ਤੇ Congrass ਨੂੰ ਦੁਬਾਰਾ ਸੱਤਾ ਵਿੱਚ ਲੈ ਕੇ ਆਉਣਾ, ਸਭ ਤੋਂ ਪਹਿਲਾਂ ਹਾਈ ਕਮਾਂਡ ਦੇ ਵੱਲੋਂ ਜੋ ਇਹ ਤਿਆਰੀਆਂ ਵਿੱਢੀਆਂ ਗਈਆਂ ਨੇ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਪੰਜਾਬ Congrass 2027 ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Congrass ਨੂੰ ਇਕਜੁੱਟ ਕਰਨ ਵਾਸਤੇ ਆਪਣੇ ਸੰਗਠਨ ਨੂੰ ਮਜ਼ਬੂਤ ਕਰਨ ਲੱਗੀ ਹੋਈ ਹੈ, ਜੋ ਕਿ ਪੰਜਾਬ ਦੀ ਲੀਡਰਸ਼ਿਪ ਇੱਕ ਪਾਸੇ ਪੰਜਾਬ ਵਿੱਚ ਕੰਮ ਕਰ ਰਹੀ ਹੈ ਔਰ ਦੂਸਰੇ ਪਾਸੇ ਹਾਈ ਕਮਾਨ ਉਹਨਾਂ ਸਾਰੇ ਲੀਡਰਾਂ ਨੂੰ ਆਪਣੇ ਨਾਲ ਸੰਪਰਕ ਵਿੱਚ ਜੋੜ ਰਹੀ ਹੈ, ਜਿਹੜੇ ਲੀਡਰ Congrass ਤੋਂ ਜੋ ਰਾਜਨੀਤੀ ਨੂੰ ਛੱਡ ਕੇ ਬੈਠੇ ਹੋਏ ਨੇ ਜਾਂ ਉਹਨਾਂ ਦਾ Congrass ਵਿੱਚੋਂ ਬਿਲਕੁਲ ਛੁੱਟੀ ਹੋ ਚੁੱਕੀ ਹੈ। ਸਾਬਕਾ ਪ੍ਰਧਾਨ, ਸਾਬਕਾ ਮੰਤਰੀ, ਸਾਬਕਾ ਜਿਹੜੇ ਵਿਧਾਇਕ ਨੇ, ਜਿਹੜੇ Congrass ਵਿੱਚ ਪਿਛਲੇ 5 ਸਾਲਾਂ ਤੋਂ ਬਿਲਕੁਲ ਉਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਤੇ। ਔਰ ਨਵਜੋਤ ਸਿੰਘ ਸਿੱਧੂ ਜਿਹੜੇ Congrass ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਬਾਰੇ ਵੀ ਜੋ ਹਾਈ ਕਮਾਂਡ ਦੇ ਵੱਲੋਂ ਉਹਨਾਂ ਨਾਲ ਸੰਪਰਕ ਸਾਧਿਆ ਜਾ ਰਿਹਾ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਇੱਕ ਐਸਾ ਚਿਹਰਾ ਨੇ ਜੋ ਸਟਾਰ ਪ੍ਰਚਾਰਕਾਂ ਦੇ ਰੂਪ ਵਿੱਚ ਉਹਨਾਂ ਨੂੰ ਦੇਖਿਆ ਜਾਂਦਾ ਹੈ। ਜਦੋਂ Congrass ਦੇ ਵੱਲੋਂ ਪ੍ਰਚਾਰ ਕੀਤਾ ਜਾਂਦਾ ਤਾਂ ਇਹੋ ਜਿਹਾ ਚਿਹਰਾ ਜਿਹੜਾ ਸਾਰਿਆਂ ਨੂੰ ਬੰਨ੍ਹ ਕੇ ਰੱਖਦਾ ਹੈ ਔਰ Congrass ਲਈ ਜਿਹੜਾ ਸਾਰੀ ਲੀਡਰਸ਼ਿਪ ਦੇ ਵਿੱਚ ਉਹਨਾਂ ਪੂਰੇ ਦੇਸ਼ ਦੇ ਵਿੱਚ ਨਾਮ ਹੈ। ਸੋ ਅਜਿਹਾ ਚਿਹਰਾ Congrass ਦੇ ਵਿੱਚ ਇੱਕੋ ਇੱਕ ਨਵਜੋਤ ਸਿੰਘ ਸਿੱਧੂ ਹੈ, ਜਿਸ ਨੂੰ ਦੁਬਾਰਾ Congrass ਆਪਣੇ ਨਾਲ ਸਰਗਰਮ ਕਰਨਾ ਚਾਹੁੰਦੀ, ਆਪਣੇ ਨਾਲ ਤੋਰਨਾ ਚਾਹੁੰਦੀ ਹੈ, ਜੋ ਹਾਈ ਕਮਾਂਡ ਦੇ ਵੱਲੋਂ ਇਸ਼ਾਰਾ ਹੋ ਰਿਹਾ ਨਵਜੋਤ ਸਿੰਘ ਸਿੱਧੂ ਵਾਲੇ ਪਾਸੇ। ਭੁਪੇਸ਼ ਬਘੇਲ ਜੋ ਪੰਜਾਬ Congrass ਦੇ ਇੰਚਾਰਜ ਨੇ, ਉਹਨਾਂ ਦੇ ਵੱਲੋਂ ਇਹ ਵੀ ਜਿਹੜੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ Congrass party ਨੂੰ ਛੱਡ ਕੇ ਜਾ ਚੁੱਕੇ ਨੇ, ਉਹਨਾਂ ਨੂੰ ਵੀ ਦੁਬਾਰਾ Congrass 'ਚ ਵਾਪਸ ਲਿਆਂਦਾ ਜਾਵੇ। ਕੁਝ ਆਪਸੀ ਮਤਭੇਦ ਦੇ ਕਾਰਨ Congrass party ਛੱਡ ਗਏ ਨੇ, ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪਰਨੀਤ ਕੌਰ ਜਾਂ ਹੋਰ ਜਿਹੜੇ ਲੀਡਰ ਸੀ, ਉਹਨਾਂ ਦੇ ਨਾਲ ਚਲੇ ਗਏ।
ਹੁਣ ਭਾਵੇਂ ਉਹਨਾਂ ਦੀ ਉਹਨਾਂ ਪਾਰਟੀਆਂ ਦੇ ਵਿੱਚ ਵੀ ਪੁੱਛ ਪ੍ਰਤੀਤ ਨਹੀਂ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਦੁਬਾਰਾ ਜੇ ਕਾਂਗਰਸ ਪਹੁੰਚ ਕਰੇ ਤਾਂ ਉਹ ਵਾਪਸ ਆ ਸਕਦੇ ਨੇ, ਜਿਸ ਦੇ ਕਾਰਨ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਲਾਏ ਗਏ ਨੇ ਭੁਪੇਸ਼ ਬਘੇਲ, ਜੋ ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਉਹ ਇਹ ਨਵੇਂ ਫਾਰਮੂਲੇ ਅਪਣਾ ਰਹੇ ਨੇ ਔਰ ਉਹਨਾਂ ਨੇ ਜ਼ੋਰ ਲਗਾ ਰਹੇ ਹਨ ਕਿ ਪੰਜਾਬ ਦੇ ਵਿੱਚ ਕਾਂਗਰਸ ਸੱਤਾ ਦੇ ਵਿੱਚ ਆਵੇ ਔਰ ਕਾਂਗਰਸ ਪਹਿਲਾਂ ਇਕਜੁੱਟ ਹੋਵੇ। ਇਸ ਦੀ ਪਹਿਲੀ ਪੜਾਅ ਦੇ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਨਵੇਂ ਪ੍ਰਧਾਨ ਜੋ ਨਿਯੁਕਤ ਕੀਤੇ ਗਏ ਨੇ ਔਰ ਉਸ ਦੇ ਨਾਲ ਕਾਂਗਰਸ ਦੇ ਵਿੱਚ 29 ਅਬਜ਼ਰਵਰ ਲਗਾਏ ਗਏ ਨੇ ਪਾਰਟੀ ਦੇ ਵੱਲੋਂ, ਹਾਈ ਕਮਾਂਡ ਦੇ ਵੱਲੋਂ। ਕਾਂਗਰਸ ਦੇ ਇੰਚਾਰਜ ਜੋ ਸਾਬਕਾ ਮੁੱਖ ਮੰਤਰੀ ਨੇ, ਉਹ ਆਪਣਾ ਫਾਰਮੂਲਾ ਖੁਦ ਅਪਣਾ ਰਹੇ ਨੇ। ਉਹਨਾਂ ਨੇ 29 ਸੰਗਠਨ ਜ਼ਿਲ੍ਹਿਆਂ ਲਈ ਤਿੰਨ ਤਿੰਨ ਅਬਜ਼ਰਵਰ ਨਿਯੁਕਤ ਕੀਤੇ ਨੇ, ਜੋ ਪਹਿਲੀ ਵਾਰ ਹੋਇਆ ਇੱਕ ਜ਼ਿਲ੍ਹੇ ਵਿੱਚ ਤਿੰਨ ਤਿੰਨ ਅਬਜ਼ਰਵਰ ਹੋਣਗੇ। ਹਰੇਕ ਹਲਕੇ ਦੇ ਜੋ ਅੱਗੇ ਲੀਡਰ ਹੋਣਗੇ, ਉਹਨਾਂ ਅਬਜ਼ਰਵਰਾਂ ਨੂੰ ਆਪਣੀ ਮੁਸ਼ਕਲ ਦੱਸਣਗੇ ਔਰ ਕਾਂਗਰਸ ਦੇ ਜੋ ਘਾਟ ਹੋ ਰਹੀ ਹੈ ਕਾਂਗਰਸ ਦੇ ਵਿੱਚ, ਉਹ ਸਾਰੀ ਅਬਜ਼ਰਵਰਾਂ ਦੇ ਨਾਲ ਗੱਲ ਸਾਂਝੀ ਕੀਤੀ ਜਾਵੇਗੀ ਔਰ ਸਾਰੇ ਵਰਕਰਾਂ ਨੂੰ ਇਕਜੁੱਟ ਕੀਤਾ ਜਾਵੇਗਾ। ਔਰ ਇਸ ਦੇ ਨਾਲ ਪੰਜਾਬ ਦੇ ਜਿਹੜੇ ਸਾਬਕਾ ਮੰਤਰੀ, ਸਾਬਕਾ ਵਿਧਾਇਕ, ਮੌਜੂਦਾ ਵਿਧਾਇਕ, ਮੌਜੂਦਾ ਸਾਂਸਦ ਤੇ ਸਾਬਕਾ ਸਾਂਸਦ ਨੂੰ ਵੀ ਜਗ੍ਹਾ ਦਿੱਤੀ ਗਈ ਹੈ। ਉਹਨਾਂ ਨੂੰ ਇਹ ਵੀ ਹੁਕਮ ਦਿੱਤੇ ਗਏ ਹਨ ਕਿ ਉਹ ਆਪਣੇ ਖੇਤਰ ਦੇ ਵਿੱਚ ਜੋ ਹਾਈ ਕਮਾਨ ਵੱਲੋਂ ਅਬਜ਼ਰਵਰ ਲਾਏ ਗਏ ਨੇ, ਉਹਨਾਂ ਦੇ ਨਾਲ ਪੂਰਾ ਤਾਲਮੇਲ ਬਣਾ ਕੇ ਰੱਖਣ। ਔਰ ਇਹ ਸਾਰੀਆਂ ਨਿਯੁਕਤੀਆਂ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਕੀਤੀਆਂ ਗਈਆਂ ਨੇ, ਜੋ ਕਿ 2027 ਤੋਂ ਪਹਿਲਾਂ ਵਿਧਾਨ ਸਭਾ ਦੇ ਟਿਕਟਾਂ ਦਿੱਤੀਆਂ ਜਾਣੀਆਂ ਨੇ। 117 ਹਲਕਿਆਂ ਦੇ ਵਿੱਚ ਉਸ ਉਮੀਦਵਾਰ ਨੂੰ ਉਤਾਰਿਆ ਜਾਵੇਗਾ ਜਿਹੜਾ ਜਿੱਤ ਦਰਜ ਕਰਨ ਦਾ ਸ਼ਮਤਾ ਰੱਖਦਾ ਹੋਵੇਗਾ ਔਰ ਸਾਰੀ ਕਾਂਗਰਸ ਉਸ ਦੇ ਨਾਲ ਖੜ੍ਹੀ ਹੋਵੇਗੀ। ਉਸ ਹਲਕੇ ਦੇ ਸਾਰੇ ਲੋਕ, ਕਿਸੇ ਤਰ੍ਹਾਂ ਦਾ ਉਸ ਦਾ ਵਿਰੋਧ ਨਾ ਹੋਵੇਗਾ ਉਸ ਹਲਕੇ ਦੇ ਵਿੱਚ। ਸੋ ਇੱਕ ਪਾਸੇ ਕਾਂਗਰਸ ਦੇ ਵਿੱਚ ਇੱਕ ਇੱਕ ਹਲਕੇ ਦੇ ਵਿੱਚ ਚਾਰ ਚਾਰ, ਪੰਜ ਪੰਜ ਦਾਅਵੇਦਾਰ ਹੁੰਦੇ ਨੇ ਟਿਕਟਾਂ ਵਾਲੇ। ਇਹੀ ਅਬਜ਼ਰਵਰਾਂ ਦੇ ਵੱਲੋਂ ਦੇਖਿਆ ਜਾ ਰਿਹਾ ਕਿ ਕਿਹੜੇ ਅੱਜ ਵਰਕ ਕਰ ਰਹੇ ਨੇ, ਜਿਹੜੇ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਨੇ, ਕਾਂਗਰਸ ਦੇ ਸੰਗਠਨ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਟਿਕਟਾਂ ਦਿੱਤੀਆਂ ਜਾਣਗੀਆਂ, ਜਿਸ ਨੂੰ ਲੈ ਕੇ ਹਾਈ ਕਮਾਂਡ ਇਹ ਚਾਹੁੰਦੀ ਕਿ ਟਿਕਟਾਂ ਦੇਣ ਲੱਗਿਆਂ ਕੋਈ ਵੀ ਲੀਡਰ ਜਿਸ ਦੇ ਵਿੱਚ ਕੋਈ ਰੁੱਸ ਰਸੇਵਾ ਨਾ ਹੋਵੇ, ਵਿਰੋਧ ਨਾ ਹੋਵੇ। ਸੋ ਉਸ ਤੋਂ ਪਹਿਲਾਂ ਕਿ ਸਾਰਿਆਂ ਨੂੰ ਉਹਨਾਂ ਦਾ ਟੈਸਟ ਜਿਹੜਾ ਹੋ ਰਿਹਾ, ਉਹਨਾਂ ਦੀ ਪਰਖ ਹੋ ਰਹੀ ਹੈ ਕਿ ਕਿਹੜਾ ਲੀਡਰ ਕਿੰਨੇ ਪਾਣੀ ਵਿੱਚ ਹੈ ਔਰ ਉਸ ਦੇ ਅਬਜ਼ਰਵਰਾਂ ਦੇ ਨਾਲ ਕਿਸ ਤਰ੍ਹਾਂ ਮੇਲ ਮਿਲਾਪ ਹੈ, ਜੋ ਕਿ ਪਹਿਲਾਂ ਪੰਜਾਬ ਕਾਂਗਰਸ ਪ੍ਰਧਾਨ ਵੱਲੋਂ ਲਿਸਟਾਂ ਤਿਆਰ ਕੀਤੀਆਂ ਜਾਂਦੀਆਂ ਸੀ। ਅੱਗੇ ਜੋ ਪੰਜਾਬ ਕਾਂਗਰਸ ਦੇ ਟਿਕਟਾਂ ਦੇਣੀਆਂ ਹੁੰਦੀਆਂ ਸੀ, ਉਹ ਜਿਹੜੇ ਕਿ ਹਾਈ ਕਮਾਂਡ ਦੀ ਕਮੇਟੀ ਦੇ ਕੋਲ ਭੇਜੀਆਂ ਜਾਂਦੀਆਂ ਸੀ ਔਰ ਹਾਈ ਕਮਾਂਡ ਦੀ ਕਮੇਟੀ ਜੋ ਟਿਕਟਾਂ ਦਿੰਦੀ ਸੀ, ਉਹ ਉੱਥੇ ਜੋ ਪੰਜਾਬ ਦਾ ਇੰਚਾਰਜ ਹੁੰਦਾ ਸੀ, ਜੋ ਪੰਜਾਬ ਦਾ ਪ੍ਰਧਾਨ ਹੁੰਦਾ ਸੀ, ਉਹਦੇ ਕਹਿਣ 'ਤੇ ਟਿਕਟਾਂ ਜਿਹੜੀ ਉਹ ਦਿੰਦੀ ਸੀਗੀ। ਪਰ ਹੁਣ ਇਸ ਤਰ੍ਹਾਂ ਨਹੀਂ ਹੋਵੇਗਾ। ਜਿਹੜੇ ਤਿੰਨ ਅਬਜ਼ਰਵਰ ਹੋਣਗੇ, ਉਹ ਜ਼ਿਲ੍ਹੇ ਦੇ ਉਹ ਆਪਣੇ ਵੱਲੋਂ ਲਿਸਟਾਂ ਤਿਆਰ ਕਰਕੇ ਭੇਜਣਗੇ। ਜਿਹੜਾ ਲੀਡਰ ਵਰਕ ਕਰ ਰਿਹਾ ਹੋਵੇਗਾ, ਜਿਹੜੇ ਲੀਡਰ ਦੀ ਕਾਰਗੁਜ਼ਾਰੀ ਉਹਨਾਂ ਅਬਜ਼ਰਵਰਾਂ ਦੇ ਕੋਲ ਪਹਿਲੇ ਨੰਬਰ ਤੇ ਹੋਵੇਗੀ, ਉਸ ਨੂੰ ਉਹ ਟਿਕਟ ਦਿਵਾਉਣਗੇ। ਸੋ ਕਾਂਗਰਸ ਦੇ ਵਿੱਚ ਇਹ ਨਵਾਂ ਫਾਰਮੂਲਾ 2027 ਦੀਆਂ ਚੋਣਾਂ ਨੂੰ ਲੈ ਕੇ ਆ ਗਿਆ ਔਰ 2027 ਦੀਆਂ ਚੋਣਾਂ ਕਾਂਗਰਸ ਹਰ ਹਾਲਤ ਵਿੱਚ ਜਿੱਤਣਾ ਚਾਹੁੰਦੀ ਹੈ, ਪੰਜਾਬ ਵਿੱਚ ਸਰਕਾਰ ਬਣਾਉਣਾ ਚਾਹੁੰਦੀ ਹੈ, ਜੋ ਕਿ 70% ਦੇ ਲਗਭਗ ਕਾਂਗਰਸ ਦੇ ਹੱਕ ਵਿੱਚ ਪੰਜਾਬ ਦੇ ਵਿੱਚ ਜੋ ਅੱਜ ਸਰਵੇ ਆ ਰਹੇ ਨੇ, ਜੋ ਅੱਜ ਲੋਕਾਂ ਦੇ ਵੱਲੋਂ ਇਹ ਗੱਲ ਸਾਹਮਣੇ ਆ ਰਹੀ ਕਿ ਕਾਂਗਰਸ ਪੰਜਾਬ ਵਿੱਚ ਦੁਬਾਰਾ ਸੱਤਾ ਵਿੱਚ ਆ ਸਕਦੀ ਹੈ। ਇਹਨਾਂ ਸਰਵਿਆਂ ਦੇ ਮੁਤਾਬਕ ਇਹ ਕਾਂਗਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੇ ਹੀ ਆਪਣੇ ਦਿੱਗਜ ਲੀਡਰਾਂ ਨੂੰ ਦੁਬਾਰਾ ਸਰਗਰਮ ਕਰ ਰਹੀ ਹੈ ਕਾਂਗਰਸ ਔਰ ਕਾਂਗਰਸ ਦੇ ਵਿੱਚ ਆਉਣ ਵਾਲੇ 2026 ਦੇ ਵਿੱਚ ਬਹੁਤ ਜਲਦੀ ਆਪਣੇ ਹਲਕਿਆਂ ਦੇ ਵਿੱਚ ਇੰਚਾਰਜ ਜਿਹੜੇ ਨੇ ਨਿਯੁਕਤ ਕੀਤੇ ਜਾਣਗੇ ਔਰ ਉਹਨਾਂ ਦੀਆਂ ਟਿਕਟਾਂ ਫਾਈਨਲ ਕਰ ਦਿੱਤੀਆਂ ਜਾਣਗੀਆਂ। ਜੋ ਕਾਂਗਰਸ ਹਮੇਸ਼ਾ ਹੀ ਪਛੜ ਜਾਂਦੀ ਹੈ, ਜੋ ਕਿ ਕਾਂਗਰਸ ਨੂੰ ਪਹਿਲਾਂ ਹੀ ਇਹ ਟਿਕਟਾਂ ਅਨਾਉਂਸ ਕਰਨੀਆਂ ਪੈਣਗੀਆਂ ਤਾਂ ਕਿ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਹੈ ਜਾਂ ਕਾਂਗਰਸ ਦੇ ਵਿੱਚ ਜਿਹੜਾ ਫੁੱਟ ਹੈ ਉਹ ਖਤਮ ਹੋਵੇ ਔਰ ਕਾਂਗਰਸ ਜਿੱਤ ਦਰਜ ਕਰ ਸਕੇ।